ਜਿਹੜਾ ਹੁਣ ਵਾਲਾ ਮੋਰਚਾ, ਇਹ ਕਿੰਨਾ ਕੁ ਕਾਮਯਾਬ ਹੋਊਗਾ?
ਕਿ ਬਾਈ ਜਿਹੜੀ ਇੱਥੇ ਸੈਨੇਟ ਹੈ, ਜਿਹਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਹੈ ਇੱਥੇ, ਉਹ ਖਤਮ ਕੀਤੀ ਜਾਂਦੀ ਹੈ ਤੇ ਜਿਹੜੀ ਇਹਦੀ ਸਾਰੀ ਡਿਸੀਜਨ ਮੇਕਿੰਗ ਆ, ਉਹ ਸੈਂਟਰ ਦੇ ਹੱਥਾਂ ਚਲੀ ਜਾਂਦੀ ਹੈ।
ਸਾਫ਼ ਸ਼ਬਦਾਂ 'ਚ ਕਹੀਏ ਕਿ ਇਹਦਾ ਪ੍ਰਾਈਵੇਟਕਰਨ ਹੋ ਜਾਣਾ।
ਪ੍ਰਾਈਵੇਟਕਰਨ ਵੀ ਹੋ ਜਾਣਾ, ਇਹਦਾ ਸੈਂਟਰਲਾਈਜੇਸ਼ਨ ਵੀ ਹੋ ਜਾਣੀ।
ਜੀ।
ਮਤਲਬ ਇਹ ਗੱਲ ਹੈ ਕਿ ਇਹ ਸਾਡੀ ਯੂਨੀਵਰਸਿਟੀ ਹੈ ਜਿਹੜੀ, ਇਹ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਲੋਕਾਂ ਨੂੰ ਜਿਹੜੀ ਸਸਤੀ ਐਜੂਕੇਸ਼ਨ ਦੇ ਰਹੀ ਹੈ। ਸਾਡੇ ਇੱਧਰਲੇ ਪਾਸੇ ਪੈਕ ਹੈ, ਇੰਜੀਨੀਅਰਿੰਗ ਇੰਸਟੀਚਿਊਟ ਹੈ, ਪੈਕ ਕਹਿੰਦੇ ਆ ਉਹਨੂੰ।
ਬਿਲਕੁਲ।
ਉਹ ਸੈਂਟਰ ਦਾ ਇੰਸਟੀਚਿਊਟ ਹੈ। ਉੱਥੇ ਹੋਸਟਲ ਦੀ ਫੀਸ ਰਹਿਣ ਦੀ 80,000 ਰੁਪਇਆ ਸਾਲ ਦੀ। ਆਹ ਮੇਰੇ ਪਿੱਛੇ ਹੋਸਟਲ ਨੇ ਯੂਨੀਵਰਸਿਟੀ ਦੇ, ਇੰਨਾ ਹੀ 10,000 ਰੁਪਇਆ। ਯੂਨੀਵਰਸਿਟੀ ਸੈਂਟਰ ਕੋਲੇ ਸਿੱਧੀ ਜਾਂਦੀ ਹੈ, ਸੈਂਟਰ ਦੀ ਡਿਸੀਜਨ ਮੇਕਿੰਗ ਇੱਥੇ ਆਉਂਦੀ ਹੈ, ਤਾਂ ਇਹ ਯੂਨੀਵਰਸਿਟੀ ਇੰਨੀ ਮਹਿੰਗੀ ਹੋ ਜੂ।
ਜੜ੍ਹਾਂ ਕਿੱਥੇ ਔਰ ਕਸੂਰਵਾਰ ਕੌਣ ਹੈ?
ਕਸੂਰਵਾਰ ਕੌਣ ਹੈ? ਇਸ ਯੂਨੀਵਰਸਿਟੀ ਦੇ ਵਿੱਚ ਕੁਝ ਇਦਾਂ ਦੇ ਪ੍ਰੋਫੈਸਰ ਜਾਂ ਫੈਕਲਟੀ ਵੀ ਬੈਠੀ ਹੈ ਜਿਹੜੀ ਚਾਹੁੰਦੀ ਹੈ ਕਿ ਇਹਨੂੰ ਸੈਂਟਰ ਯੂਨੀਵਰਸਿਟੀ ਬਣਾ ਦਿੱਤਾ।
ਜੀ।
ਸਾਡੀਆਂ ਜੀ ਤਨਖਾਹਾਂ ਵੱਧ ਜਾਣਗੀਆਂ, ਸਾਡੀਆਂ ਜੀ ਜਿਹੜੀ ਰਿਟਾਇਰਮੈਂਟ ਏਜ ਹੈ, ਜਿਵੇਂ ਹੁਣ 58 ਹੈ, ਉਹ 62 ਹੋ ਜਾਊਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸੈਂਟਰ ਦੀ ਜਿਹੜੀ ਰਿਟਾਇਰਮੈਂਟ ਏਜ ਆ, ਉਹ ਵੱਧ ਹੁੰਦੀ ਹੈ ਜਾਂ ਉਹਨਾਂ ਦੀ ਤਨਖਾਹ ਵੱਧ ਹੁੰਦੀ ਹੈ। ਤਾਂ ਤੁਸੀਂ ਐਂ ਮੰਨੋ ਵੀ ਜਿਨ੍ਹਾਂ ਨੂੰ ਅਸੀਂ ਇੰਟੈਲੈਕਚੁਅਲ ਕਹਿੰਦੇ ਆ ਕਿ ਸਾਡੇ ਪ੍ਰੋਫੈਸਰ ਨੇ, ਸੈਕਸ਼ਨ ਬਹੁਤ ਥੋੜਾ ਉਹ, ਪਰ ਉਹ ਮਾਇਨੇ ਬਹੁਤ ਰੱਖਦਾ ਹੈਗਾ। ਜਿਹੜਾ ਇਹ ਕਹਿੰਦਾ ਕਿ ਇਹਨੂੰ ਸੈਂਟਰ ਯੂਨੀਵਰਸਿਟੀ ਬਣਾ ਦਿਓ, ਇੱਥੇ ਪਤਾ ਨਹੀਂ ਕਿੰਨਾ ਕੁ ਫੰਡ ਆ ਜਾਊਗਾ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ। ਪੰਜਾਬ ਯੂਨੀਵਰਸਿਟੀ ਦਾ ਮਸਲਾ ਬਹੁਤ ਭਖਿਆ ਹੋਇਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਸਟੂਡੈਂਟ ਧਰਨਾ ਲਾ ਕੇ ਬੈਠੇ ਨੇ ਔਰ ਸਟੂਡੈਂਟਾਂ ਦਾ ਕਹਿਣਾ ਹੈ ਕਿ ਸੈਨੇਟ ਔਰ ਸਿੰਡੀਕੇਟ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਉੱਪਰੋਂ ਦਾਅਵਾ ਗਾ, ਉਹ ਵੀ ਪੰਜਾਬ ਦਾ ਖਤਮ ਕਰਨ ਦੇ ਲਈ ਲੱਗੀ ਹੋਈ ਆ ਸਮੇਂ ਦੀ ਸਰਕਾਰ। ਤਾਂ ਸਾਡੇ ਨਾਲ ਸੁਖਮਨ ਮੌਜੂਦ ਆ, ਅਸੀਂ ਗੱਲਬਾਤ ਕਰਾਂਗੇ। ਕਾਫੀ ਪੁਰਾਣੇ ਸਟੂਡੈਂਟ ਨੇ ਇੱਥੋਂ ਦੇ। ਸੁਖਮਨ, ਪਹਿਲਾਂ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ, ਠੀਕ ਆ ਤੂੰ?
ਬਹੁਤ ਵਧੀਆ, ਬਹੁਤ ਵਧੀਆ, ਠੀਕ।
ਪੰਜਾਬ ਯੂਨੀਵਰਸਿਟੀ ਦਾ ਜੋ ਦਾਅਵਾ ਹੈਗਾ ਪੰਜਾਬ ਦਾ, ਪੰਜਾਬ ਯੂਨੀਵਰਸਿਟੀ ਤੇ, ਉਹ ਖਤਮ ਹੋ ਰਿਹਾ ਔਰ ਇਸ ਦੀ ਕਹਾਣੀ ਕੀ ਆ? ਕਾਫੀ ਪ੍ਰਚਾਰਿਆ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਦੌਰਾਨ ਕਾਫੀ ਧਰਨੇ ਮੁਜ਼ਾਹਰਿਆਂ ਦੇ ਵਿੱਚ ਲੀਡਰ ਆਏ, ਆਪੋਜੀਸ਼ਨ ਆਈਆਂ ਔਰ ਸਾਰਿਆਂ ਦੀ ਇੱਕੋ ਗੱਲ ਸੀ ਕਿ ਅਸੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਦਾਅਵਾ, ਉਹ ਪੰਜਾਬ ਦੇ ਲਈ ਹੀ ਰੱਖਾਂਗੇ। ਜੇਕਰ ਪੰਜਾਬ ਦਾ ਦਾਅਵਾ ਇੱਥੋਂ ਖਤਮ ਹੋ ਗਿਆ ਤਾਂ ਸ਼ਾਇਦ ਫਿਰ ਚੰਡੀਗੜ੍ਹ ਚੋਂ ਹੀ ਖਤਮ ਹੋ ਜੇ, ਹਨਾ?
ਅਸਲ ਮੈਨੂੰ ਇਹ ਲੱਗਦਾ ਆਪਾਂ ਨੂੰ ਨਾ ਪਹਿਲਾਂ ਪੰਜਾਬ ਯੂਨੀਵਰਸਿਟੀ ਦੀ ਥੋੜੀ ਹਿਸਟਰੀ 'ਚ ਜਾਣਾ ਚਾਹੀਦਾ।
ਬਿਲਕੁਲ।
ਜੇ ਅਸੀਂ ਪੰਜਾਬ ਦੇ ਦਾਅਵੇ ਨੂੰ ਸਮਝਣਾ ਗਾ ਕਿ ਪੰਜਾਬ ਦਾ ਦਾਅਵਾ ਇੱਥੇ ਕਿਉਂ ਆ, ਸਾਨੂੰ ਥੋੜਾ ਜਿਹਾ ਇਤਿਹਾਸ ਦੇਖਣਾ ਪਊਗਾ। ਇਹ ਯੂਨੀਵਰਸਿਟੀ 1882 ਦੇ ਵਿੱਚ, ਜਦੋਂ ਅਸੀਂ ਗੁਲਾਮ ਸੀਗੇ, ਸਾਡੇ ਪੰਜਾਬ ਦੇ ਸਰਦਾਰਾਂ ਨੇ ਗਲੀ ਗਲੀ ਫਿਰ ਕੇ ਇਹਦੇ ਵਾਸਤੇ ਫੰਡ ਇਕੱਠਾ ਕੀਤਾ। ਕਿਉਂਕਿ ਉਦੋਂ ਅੰਗਰੇਜ਼ਾਂ ਦੀ ਸਰਕਾਰ ਸੀਗੀ, ਅੰਗਰੇਜ਼ ਕਹਿੰਦੇ ਕਿ ਅਸੀਂ ਪੈਸਾ ਨਹੀਂ ਦੇ ਸਕਦੇ।
ਜੀ।
ਤਾਂ ਪੰਜਾਬ ਦੇ ਲੋਕਾਂ ਨੇ ਪਿੰਡ ਪਿੰਡ ਫਿਰ ਕੇ ਇਹਦੇ ਵਾਸਤੇ ਪੈਸਾ ਇਕੱਠਾ ਕੀਤਾ। ਤੇ ਪਰ ਜਿਹੜੀ ਅੰਗਰੇਜ਼ਾਂ ਨੇ ਸਾਨੂੰ ਵਧੀਆ ਚੀਜ਼ ਦਿੱਤੀ, ਸਾਡੇ ਗੁਲਾਮ ਹੋਣ ਦੇ ਬਾਵਜੂਦ ਵੀ ਲੰਡਨ ਯੂਨੀਵਰਸਿਟੀ ਤੋਂ ਸੈਨੇਟ ਦਾ ਆਈਡੀਆ ਲਿਆਂਦਾ ਗਿਆ, ਜਿਹੜੀ ਸੈਨੇਟ ਵਾਸਤੇ ਅੱਜ ਧਰਨਾ ਚੱਲ ਰਿਹਾ।
ਜੀ।
ਉਹ ਸੈਨੇਟ ਦਾ ਆਈਡੀਆ ਲੰਡਨ ਯੂਨੀਵਰਸਿਟੀ ਤੋਂ ਲਿਆ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੰਪਲੀਮੈਂਟ ਕਰਕੇ ਅੰਗਰੇਜ਼ਾਂ ਨੇ ਸਾਨੂੰ ਦਿੱਤਾ। ਅਸਲ ਦੇ ਵਿੱਚ ਜਿਹੜਾ ਆਈਡੀਆ ਉਹ ਹੈ ਕੀ ਹੈ? ਸੈਨੇਟ ਇੱਕ 90 ਮੈਂਬਰੀ, 91 ਮੈਂਬਰੀ ਇੱਕ ਬਾਡੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਸਾਡੀ ਅਸੈਂਬਲੀ ਹੈ, ਪਾਰਲੀਮੈਂਟ ਹੈ, ਸੈਨੇਟ ਇੱਥੋਂ ਦੀ ਪਾਰਲੀਮੈਂਟ ਹੈ।
ਜੀ।
ਉਹਦੇ ਵਿੱਚ ਜਿਹੜੇ ਇੱਥੋਂ ਸਟੂਡੈਂਟ ਪੜ੍ਹ ਕੇ ਚਲੇ ਗਏ, ਉਹ ਚੁਣੇ ਜਾਂਦੇ ਨੇ। ਜਿਹੜੇ 202 ਕਾਲਜ ਪੰਜਾਬ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਪ੍ਰੋਫੈਸਰ, ਉਹਨਾਂ ਦਾ ਸਟਾਫ, ਐ ਅੱਡ ਅੱਡ ਉਹਦੀਆਂ ਕੈਟਾਗਰੀਆਂ ਬਣੀਆਂ ਹੋਈਆਂ ਨੇ।
ਜੀ।
ਉਹ ਸਾਰੇ ਇਕੱਠੇ ਹੋ ਕੇ ਸੈਨੇਟ ਬਣਾਉਂਦੇ ਨੇ, ਜਿਹਦੇ ਵਿੱਚੋਂ ਇੱਕ ਸਿੰਡੀਕੇਟ ਨਿਕਲਦੀ ਹੈ, ਜਿਹੜੀ ਇਹਦੀ ਐਗਜ਼ੀਕਿਊਟਿਵ ਬਾਡੀ ਹੈ, ਜਿਹੜੀ ਚੀਜ਼ਾਂ ਨੂੰ ਲਾਗੂ ਕਰਦੀ ਹੈ, ਉਹ 15 ਮੈਂਬਰੀ ਹੈ। ਤਾਂ ਇਹ ਸਾਡੀ ਇਲੈਕਟਡ ਬਾਡੀ ਹੈ, ਇਹ ਡਿਸਾਈਡ ਕਰਦੀ ਹੈ ਕਿ ਯੂਨੀਵਰਸਿਟੀ ਦੇ ਵਿੱਚ ਹੋਊਗਾ ਕੀ। ਤਾਂ ਅੰਗਰੇਜ਼ਾਂ ਨੇ ਸਾਨੂੰ ਇਹ ਬਾਡੀ ਬਣਾ ਕੇ ਦਿੱਤੀ।
ਜੀ।
ਪਰ ਹੁਣ ਤਰਾਸਦੀ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਗੁਲਾਮ ਸੀ, ਉਦੋਂ ਸਾਨੂੰ ਇੱਕ ਡੈਮੋਕ੍ਰੈਟਿਕ ਬਾਡੀ ਮਿਲੀ, ਉਦੋਂ ਇੱਕ ਸਾਨੂੰ ਲੋਕਤੰਤਰਿਕ ਬਾਡੀ ਮਿਲੀ।
ਬਿਲਕੁਲ।
ਹੁਣ ਜਦੋਂ ਅਸੀਂ ਆਜ਼ਾਦ ਹਾਂ, ਜਿਹਨੂੰ ਅਸੀਂ ਆਜ਼ਾਦੀ ਕਹਿ ਰਹੇ ਹਾਂ ਕਿ ਅਸੀਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਹਾਂ, ਜਿਹੜਾ ਦੇਸ਼, ਜਿਹੜੀ ਇਹ ਧਰਤੀ ਜਿਹਤੇ ਅਸੀਂ ਬੈਠੇ ਹਾਂ, ਜਿਹੜੀ ਕਹਿੰਦੀ ਹੈ ਕਿ ਅਸੀਂ ਡੈਮੋਕ੍ਰੇਸੀ ਦੀ ਮਾਂ ਹੈ, ਅਸੀਂ ਲੋਕਤੰਤਰ ਦੀ ਮਾਂ ਹੈ, ਉਹ ਸਾਥੋਂ ਇਹ ਖੋਹ ਰਹੀ ਹੈ। ਇਹ ਗੱਲ ਪਹਿਲੀ ਸਮਝਣ ਵਾਲੀ ਹੈ।
ਜਦੋਂ ਆਪਾਂ ਅਗਲੀ ਗੱਲ ਕਰਦੇ ਹਾਂ, ਪੰਜਾਬ ਯੂਨੀਵਰਸਿਟੀ ਦੇ ਕਾਫੀ ਧਰਨੇ ਹੋਏ, ਮੁਜ਼ਾਹਰੇ ਹੋਏ, ਮੋਰਚੇ ਲੱਗੇ ਔਰ ਇਹਨਾਂ ਮੋਰਚਿਆਂ ਦੇ ਵਿੱਚੋਂ ਲਗਾਤਾਰ ਸਟੂਡੈਂਟਾਂ ਦੀ ਜਿੱਤ ਹੁੰਦੀ ਰਹੀ। ਜਿਹੜਾ ਹੁਣ ਵਾਲਾ ਮੋਰਚਾ, ਇਹ ਕਿੰਨਾ ਕੁ ਕਾਮਯਾਬ ਹੋਊਗਾ ਔਰ ਕਿੱਥੋਂ ਤੱਕ ਜਾ ਕੇ ਇਹ ਮੋਰਚਾ ਲੜਨਾ ਪਊਗਾ? ਜਿਵੇਂ ਤੁਸੀਂ 10 ਤਰੀਕ ਦੀ ਇੱਕ ਕਾਲ ਦਿੱਤੀ ਆ, ਕਾਲ ਦੇ ਵਿੱਚ ਕਿੰਨੀ ਕੁ ਆਸ ਉਮੀਦ ਆ ਕਿ ਲੋਕ ਪਹੁੰਚਣਗੇ?
ਅਸਲ 'ਚ ਨਾ ਇਹ ਮੋਰਚਾ ਬਾਕੀ ਮੋਰਚੇ ਨਾਲੋਂ ਵੱਖਰਾ ਹੈਗਾ। ਵੱਖਰਾ ਕਿਉਂ ਹੈ? ਕਿਉਂਕਿ ਜਿਹੜੇ ਬਾਕੀ ਮੋਰਚੇ ਸੀਗੇ, ਜਿਵੇਂ ਇਹ ਤੋਂ ਪਹਿਲਾਂ ਐਫੀਡੈਵਿਟ ਦਾ ਮਸਲਾ ਆਇਆ ਕਿ ਜਿਹੜੇ ਨਵੇਂ ਸਟੂਡੈਂਟ ਆ ਰਹੇ ਆ ਫਸਟ ਈਅਰ ਦੇ, ਉਹਨਾਂ ਤੋਂ ਇੱਕ ਐਫੀਡੈਵਿਟ ਭਰਾਇਆ ਜਾ ਰਿਹਾ ਕਿ ਤੁਸੀਂ ਧਰਨਾ ਨਹੀਂ ਲਾ ਸਕਦੇ, ਤੁਸੀਂ ਇੰਨੇ ਡੈਸੀਮਲ ਤੱਕ ਬੋਲ ਸਕਦੇ ਹੋ, ਤੁਸੀਂ ਸਾਡੇ ਰੈਜ਼ੀਡੈਂਸ਼ੀਅਲ ਏਰੀਆ 'ਚ ਨਹੀਂ ਜਾ ਸਕਦੇ, ਇੱਥੇ ਵੀਸੀ ਰਹਿੰਦੀ ਹੈ, ਐਵੇਂ ਐਵੇਂ ਦਾ ਐਫੀਡੈਵਿਟ ਭਰਾਇਆ ਜਾ ਰਿਹਾ ਸੀ। ਤਾਂ ਉਹ ਜਿਹੜੀ ਲੜਾਈ ਸੀ ਉਹ ਇੱਥੋਂ ਦੀ ਅਥਾਰਟੀ ਨਾਲ ਸੀ, ਇੱਥੋਂ ਦੇ ਵੀਸੀ ਨਾਲ ਸੀ। ਇਹ ਮੋਰਚਾ ਜਿਹੜਾ ਵੱਖਰਾ ਤਾਂ ਹੈ, ਲੜਾਈ ਸਿੱਧੀ ਸੈਂਟਰ ਨਾਲ ਹੈ। ਜਿਵੇਂ ਅਸੀਂ ਕਿਸਾਨੀ ਅੰਦੋਲਨ ਦੇਖਿਆ, ਜਿਹੜੇ ਬਿੱਲ ਆ ਉਹ ਸੈਂਟਰ ਨੇ ਪਾਸ ਕੀਤੇ ਸਾਡੀ ਲੜਾਈ ਸਿੱਧੀ ਸੈਂਟਰ ਨਾਲ ਬਣ ਗਈ।
ਜੀ,
ਤਾਂ ਜਿਹੜਾ ਇਹ ਮੋਰਚਾ ਗਾ, ਇਹ ਵੱਖਰਾ ਤਾਂ ਹੈ ਕਿ ਇਹਦੇ ਜਿਹੜੇ ਜਦੋਂ ਨੋਟੀਫਿਕੇਸ਼ਨ ਸੈਂਟਰ ਕੱਢਦੀ ਹੈ ਕਿ ਬਾਈ ਜਿਹੜੀ ਇੱਥੇ ਸੈਨੇਟ ਹੈ, ਜਿਹਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਹੈ ਇੱਥੇ, ਉਹ ਖਤਮ ਕੀਤੀ ਜਾਂਦੀ ਹੈ ਤੇ ਜਿਹੜੀ ਇਹਦੀ ਸਾਰੀ ਡਿਸੀਜਨ ਮੇਕਿੰਗ ਆ ਉਹ ਸੈਂਟਰ ਦੇ ਹੱਥਾਂ ਚਲੀ ਜਾਊਗੀ। ਉਹ ਆਪਦੀ ਇੱਕ ਨੋਮੀਨੇਟਡ ਬਾਡੀ ਇੱਥੇ ਲਾਊਗੀ, 7 ਬੰਦਿਆਂ ਦੀ ਕਮੇਟੀ ਹੋਊਗੀ, ਉਹ ਉੱਥੋਂ ਚੁਣ ਕੇ ਆਉਣਗੇ, ਨੋਮੀਨੇਟ ਹੋ ਕੇ ਆਉਣਗੇ।
ਬਿਲਕੁਲ।
ਤੇ ਜਿਹੜੀ ਲੜਾਈ ਹੈ ਸਿੱਧੀ ਸੈਂਟਰ ਨਾਲ ਬਣ ਗਈ।
ਸਾਫ਼ ਸ਼ਬਦਾਂ 'ਚ ਕਹੀਏ ਕਿ ਇਹਦਾ ਪ੍ਰਾਈਵੇਟਕਰਨ ਹੋ ਜਾਣਾ, ਜੇ ਆਪਾਂ ਸੌਖੇ ਸ਼ਬਦਾਂ 'ਚ ਕਹੀਏ।
ਹਾਂ, ਇਹਦਾ ਪ੍ਰਾਈਵੇਟਕਰਨ ਵੀ ਹੋ ਜਾਣਾ ਤੇ ਇਹਦਾ ਸੈਂਟਰਲਾਈਜੇਸ਼ਨ ਵੀ ਹੋ ਜਾਣੀ।
ਜੀ।
ਮਤਲਬ ਇਹ ਗੱਲ ਹੈ ਕਿ ਇਹ ਸਾਡੀ ਯੂਨੀਵਰਸਿਟੀ ਹੈ ਜਿਹੜੀ, ਇਹ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਲੋਕਾਂ ਨੂੰ ਜਿਹੜੀ ਸਸਤੀ ਐਜੂਕੇਸ਼ਨ ਦੇ ਰਹੀ ਹੈ। ਜਿਹੜੀ ਇੱਕ ਤੁਸੀਂ ਇਹ ਮੰਨੋ, ਅਸੀਂ ਪੰਜਾਬ ਯੂਨੀਵਰਸਿਟੀ 'ਚ ਬੈਠੇ ਹਾਂ। ਸਾਡੇ ਇੱਧਰਲੇ ਪਾਸੇ ਪੈਕ ਹੈ, ਇੰਜੀਨੀਅਰਿੰਗ ਇੰਸਟੀਚਿਊਟ ਹੈ, ਪੈਕ ਕਹਿੰਦੇ ਆ ਉਹਨੂੰ। ਉਹ ਸੈਂਟਰ ਦਾ ਇੰਸਟੀਚਿਊਟ ਹੈ। ਉੱਥੇ ਹੋਸਟਲ ਦੀ ਫੀਸ ਰਹਿਣ ਦੀ 80,000 ਰੁਪਏ ਸਾਲ ਦੀ। ਆ ਮੇਰੇ ਪਿੱਛੇ ਹੋਸਟਲ ਨੇ ਯੂਨੀਵਰਸਿਟੀ ਦੇ, ਇੰਨਾ ਹੀ 10,000 ਰੁਪਏ। ਮਤਲਬ ਜੇ ਯੂਨੀਵਰਸਿਟੀ ਸੈਂਟਰ ਕੋਲੇ ਸਿੱਧੀ ਜਾਂਦੀ ਹੈ, ਸੈਂਟਰ ਦੀ ਡਿਸੀਜਨ ਮੇਕਿੰਗ ਇੱਥੇ ਆਉਂਦੀ ਹੈ, ਤਾਂ ਇਹ ਯੂਨੀਵਰਸਿਟੀ ਇੰਨੀ ਮਹਿੰਗੀ ਹੋ ਜਾਊ ਕਿ ਜਿਵੇਂ ਮੈਂ ਮਾਨਸਾ ਤੋਂ ਆਉਣਾ, ਮਾਨਸਾ ਦੇ ਪਿੰਡ ਮੇਰਾ ਕੋਟਲੀ ਕਲਾਂ ਹੈ। ਹੁਣ ਕੋਟਲੀ ਕਲਾਂ ਦਾ ਮੁੰਡਾ ਲੱਖ ਰੁਪਇਆ ਥੋੜੀ ਭਰ ਸਕਦਾ ਸਾਲ ਦਾ ਇੱਥੇ ਰਹਿਣ ਦਾ। ਉਹ 10,000 ਰੁਪਏ ਹੀ ਭਰ ਸਕਦਾ। ਤਾਂ ਪੰਜਾਬ ਦੇ ਜਿੰਨੇ ਵੀ ਨੁਮਾਇੰਦੇ ਇਸ ਯੂਨੀਵਰਸਿਟੀ 'ਚ ਬੈਠੇ ਸੀਗੇ, ਸੈਨੇਟ ਦੇ ਥਰੂ ਬੈਠੇ ਸੀਗੇ, ਉਹ ਇਨਸ਼ੋਰ ਕਰਦੇ ਸੀਗੇ ਕਿ ਫੀਸਾਂ ਨਾ ਵਧਣ, ਕਿਉਂਕਿ ਉਹਨਾਂ ਨੂੰ ਪਤਾ ਸੀ, ਉਹ ਪਹਿਲਾਂ ਆਪ ਵੀ ਸਟੂਡੈਂਟ ਰਹਿ ਕੇ ਗਏ ਨੇ, ਉਹਨਾਂ ਨੂੰ ਪਤਾ ਕਿ ਸਟੂਡੈਂਟ ਕਿੰਨੀ ਫੀਸ ਦੇ ਸਕਦੇ ਆ, ਕਿੰਨੀ ਨਹੀਂ ਦੇ ਸਕਦੇ। ਤਾਂ ਇਹ ਯੂਨੀਵਰਸਿਟੀ ਇੰਨੀ ਮਹਿੰਗੀ ਹੋ ਜਾਣੀ ਕਿ ਸਾਡੀ ਪਹੁੰਚ ਤੋਂ ਦੂਰ ਹੋ ਜਾਊਗੀ।
ਇਹਦੇ ਵਿੱਚ ਪੰਜਾਬ ਦੇ ਸਟੂਡੈਂਟ ਤਾਂ ਚਲੋ ਆ ਹੀ ਰਹੇ ਨੇ, ਔਰ ਹਰਿਆਣਾ ਔਰ ਹਿਮਾਚਲ ਨੂੰ ਕਿਉਂ ਅਪੀਲ ਕੀਤੀ ਜਾ ਰਹੀ ਆ ਕਿ ਤੁਸੀਂ ਵੀ ਇੱਥੇ ਵੱਧ ਚੜ੍ਹ ਕੇ ਆਓ ਔਰ ਇਸ ਯੂਨੀਵਰਸਿਟੀ ਨੂੰ ਬਚਾ ਲਓ? ਇਹ ਹਾੜਾ ਇੱਕ ਮਾਰਿਆ ਜਾ ਰਿਹਾ ਹੈਗਾ, ਤਰਲਾ ਮਾਰਿਆ ਜਾ ਰਿਹਾ ਅੱਜ।
ਅਸਲ ਵਿੱਚ ਇਹਦੇ ਵਿੱਚ ਗੱਲ ਇਹ ਹੈ ਕਿ ਜਦੋਂ ਫੀਸਾਂ ਘਟਦੀਆਂ ਨੇ ਜਾਂ ਫੀਸਾਂ ਸਸਟੇਨ ਰਹਿੰਦੀਆਂ ਨੇ, ਜਿਵੇਂ ਆਪਾਂ ਹੋਸਟਲ ਦੀ ਗੱਲ ਕਰੀ, ਰਹਿਣ ਦੀ ਗੱਲ ਕਰੀ, ਇੱਥੇ ਪੜ੍ਹਾਈ ਵੀ ਬਹੁਤ ਸਸਤੀ ਹੈ। ਉਹ ਲਾਅ ਡਿਪਾਰਟਮੈਂਟ 'ਚ ਮੈਂ ਲਾਅ ਦਾ ਸਟੂਡੈਂਟ ਹਾਂ, ਸਾਡੀ 22,000 ਰੁਪਏ ਫੀਸ ਹੈ। ਮੈਂ ਕਹਿਣਾ ਕੋਈ ਵੀ ਇੰਸਟੀਚਿਊਟ ਜਿਹੜਾ ਨਾਰਥ ਇੰਡੀਆ ਦਾ ਜੇ ਕਿਸੇ ਦੀ 22,000 ਰੁਪਏ ਫੀਸ ਹੋਵੇ ਸਾਲ ਦੀ, ਜਿਹੜੀ ਲਾਅ ਦੀ ਪੜ੍ਹਾਈ ਕਰਾਉਂਦਾ ਹੋਵੇ, ਕੋਈ ਇਹੋ ਜਿਹਾ ਇੰਸਟੀਚਿਊਟ ਨਹੀਂ ਹੈਗਾ। ਠੀਕ ਹੈ, ਉਹ ਜਦੋਂ ਫੀਸ ਵਧੂਗੀ, ਉਹ ਹਰਿਆਣੇ ਵਾਸਤੇ ਵੀ ਵਧੂ, ਉਹ ਪੰਜਾਬ ਵਾਸਤੇ ਵੀ ਵਧੂ, ਉਹ ਹਿਮਾਚਲ ਵਾਸਤੇ ਵੀ ਵਧੂ। ਤਾਂ ਜਿਹੜਾ ਹਰਿਆਣੇ, ਪੰਜਾਬ ਦਾ ਜਾਂ ਹਿਮਾਚਲ ਦਾ ਸਟੂਡੈਂਟ ਹੈ, ਉਹਨੂੰ ਇਹ ਗੱਲ ਪਤਾ ਗੀ ਕਿ ਠੀਕ ਹੈ, ਇੱਥੋਂ ਦੀ ਜਿਹੜੀ ਨੁਮਾਇੰਦਗੀ ਹੈ, ਇੱਥੋਂ ਦਾ ਜਿਹੜਾ ਦਾਅਵਾ ਹੈਗਾ ਉਹ ਪੰਜਾਬ ਦਾ ਹੈਗਾ, ਉਹ ਖੋਇਆ ਜਾ ਰਿਹਾ। ਉਹ ਉਹਨਾਂ ਦੀ ਇੱਕ ਰਾਜਸੀ, ਆਪਾਂ ਕਹਿੰਦੇ ਇੱਕ ਪੋਲੀਟੀਕਲ ਕੁਐਸਚਨ ਆ ਸਾਡੇ ਵਾਸਤੇ, ਇੱਕ ਰਾਜਨੀਤੀ ਦਾ ਸਵਾਲ ਹੈ। ਠੀਕ ਹੈ, ਉਹ ਖੋਇਆ ਜਾ ਰਿਹਾ, ਉਹ ਲੜ ਰਹੇ ਆ। ਪਰ ਜਿਹੜਾ ਜਦੋਂ ਫੀਸਾਂ ਭਰਨ ਦੀ ਗੱਲ ਆਉਂਦੀ ਹੈ, ਜਦੋਂ ਇੱਥੇ ਸਸਤੀ ਐਜੂਕੇਸ਼ਨ ਲੈਣ ਦੀ ਗੱਲ ਆਉਂਦੀ ਹੈ, ਉਹ ਉਨੀ ਫਿਰ ਹਰਿਆਣੇ ਨੂੰ ਵੀ ਚੁੱਭਦੀ ਹੈ, ਉਹ ਹਿਮਾਚਲ ਨੂੰ ਵੀ ਚੁੱਭਦੀ ਹੈ। ਤਾਂ ਕਰਕੇ ਉਹ ਇਸ ਧਰਨੇ 'ਚ ਲਗਾਤਾਰ ਸ਼ਮੂਲੀਅਤ ਕਰ ਰਹੇ ਨੇ।
ਦੇ ਵਿੱਚ ਕਸੂਰਵਾਰ ਕੌਣ ਆ, ਅਸਲ ਕਸੂਰਵਾਰ ਕੌਣ ਆ ਕਿ ਸਿੰਡੀਕੇਟ ਜਾਂ ਸੈਨੇਟ ਦੀਆਂ ਚੋਣਾਂ ਨਾ ਹੋਣੀਆਂ ਔਰ ਉਹਨਾਂ ਨੂੰ ਭੰਗ ਕਰ ਦੇਣਾ, ਅੱਜ ਇੱਥੋਂ ਤੱਕ ਕਿ ਯੂਨੀਵਰਸਿਟੀ ਨੂੰ ਖੋਹਣ ਤੱਕ ਦੀ ਜਿਹੜੀ ਕਿ ਗੱਲ ਹੋ ਰਹੀ ਹੈਗੀ?
ਉਹ 'ਚ ਨਾ ਮੈਂ ਜੇ ਆਪਾਂ ਕਸੂਰਵਾਰ ਦੀ ਗੱਲ ਕਰੀਏ, ਆ ਮੇਰੇ ਕੋਲੇ ਪੰਜਾਬ ਯੂਨੀਵਰਸਿਟੀ ਦਾ ਐਕਟ ਹੈ। ਇਹਦੇ ਵਿੱਚ ਅਮੈਂਡਮੈਂਟਸ ਲਿਖੀਆਂ ਹੋਈਆਂ ਨੇ। ਇਹ ਅਮੈਂਡਮੈਂਟਸ ਦੇ ਵਿੱਚ ਜਿਹੜੇ ਕਈ ਵਾਰ ਲੋਕ ਇਹ ਪੁੱਛਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਦਾਅਵਾ ਕਿਵੇਂ ਹੈ, ਇੱਥੇ ਤਾਂ ਹਰਿਆਣੇ ਦਾ ਸਟੂਡੈਂਟ ਵੀ ਪੜ੍ਹ ਰਿਹਾ, ਇੱਥੇ ਤਾਂ ਪੰਜਾਬ ਦਾ ਸਟੂਡੈਂਟ, ਆਪਣਾ ਹਿਮਾਚਲ ਦਾ ਸਟੂਡੈਂਟ ਵੀ ਪੜ੍ਹ ਰਿਹਾ, ਸਾਊਥ ਇੰਡੀਆ ਤੋਂ ਸਟੂਡੈਂਟ ਵੀ ਪੜ੍ਹ ਰਹੇ ਨੇ, ਤੁਹਾਡਾ ਦਾਅਵਾ ਕਿਵੇਂ ਹੈ? ਉਹ ਇਹ ਐਕਟ ਨੂੰ ਪੜ੍ਹਨਾ। ਪੰਜਾਬ ਯੂਨੀਵਰਸਿਟੀ ਦਾ 1947 ਦਾ ਐਕਟ ਹੈ, ਜਦੋਂ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਇੱਧਰ ਆਉਂਦੀ। ਠੀਕ ਹੈ, ਇਹ ਐਕਟ ਦੇ ਵਿੱਚ ਬਹੁਤ ਸ਼ਰੇਆਮ ਲਿਖਿਆ ਹੋਇਆ ਕਿ ਜਦੋਂ 47 ਦੇ ਵਿੱਚ ਐਕਟ ਬਣਿਆ, ਉਦੋਂ ਵੀ ਸੈਨੇਟ ਹੈਗੀ ਸੀ। ਸੈਨੇਟ 125 ਸਾਲ ਪੁਰਾਣੀ ਬੋਡੀ ਹੈ। ਠੀਕ ਹੈ, ਇਸ ਯੂਨੀਵਰਸਿਟੀ ਦੀਆਂ ਇਕੱਲੀਆਂ ਬਿਲਡਿੰਗਾਂ ਹੈਰੀਟੇਜ ਨਹੀਂ ਹੈਗੀਆਂ, ਇੱਥੋਂ ਦੀ ਸੈਨੇਟ ਵੀ ਇੱਕ ਹੈਰੀਟੇਜ ਬੋਡੀ ਹੈ। ਤਾਂ ਜਦੋਂ 47 ਦੇ ਵਿੱਚ ਯੂਨੀਵਰਸਿਟੀ ਇੱਧਰ ਆਉਂਦੀ ਹੈ, ਉਦੋਂ ਸੈਨੇਟ ਦੇ ਵਿੱਚ ਹਰਿਆਣੇ ਦੇ ਮੈਂਬਰ ਵੀ ਹੁੰਦੇ ਸੀ, ਪੰਜਾਬ ਦੇ ਮੈਂਬਰ ਤਾਂ ਹੋਣੇ ਹੀ ਹੋਣੇ ਆ, ਹਿਮਾਚਲ ਦੇ ਮੈਂਬਰ ਵੀ ਹੁੰਦੇ ਸੀ, ਕਿਉਂਕਿ ਸੈਨੇਟ ਸਾਰਿਆਂ ਦੀ ਸਾਂਝੀ ਸੀਗੀ ਉਦੋਂ, ਸਾਰਾ ਕੁਝ ਇਕੱਠਾ ਸੀਗਾ, ਪੰਜਾਬ ਹਰਿਆਣਾ ਹਨਾ, ਜਾ ਕੇ 66 ਚ ਵੰਡ ਹੋਈ ਹੈ।
ਇੱਕ ਵੱਡਾ ਪੰਜਾਬ ਸੀ।
ਇੱਕ ਵੱਡਾ ਪੰਜਾਬ ਸੀਗਾ। ਜਦੋਂ 1970 ਦੇ ਵਿੱਚ ਹਿਮਾਚਲ ਇਹ ਕਹਿ ਦਿੰਦਾ ਹੈ, ਇਹਦੇ ਵਿੱਚ ਤਰੀਕ ਵੀ ਲਿਖੀ ਹੋਈ ਹੈ, 27 ਅਪ੍ਰੈਲ 1973, ਹਿਮਾਚਲ ਇਹ ਕਹਿੰਦਾ ਕਿ ਜੀ ਅਸੀਂ ਆਪਦੀ ਸ਼ਿਮਲੇ 'ਚ ਯੂਨੀਵਰਸਿਟੀ ਬਣਾਉਣੀ ਆ ਆਪਦੇ ਜਿਹੜੇ ਫੰਡ ਹੈ ਅਸੀਂ ਉਧਰ ਲਾਉਣਾ ਚਾਹੁੰਦੇ ਹਾਂ, ਅਸੀਂ ਇੱਥੇ ਦੇਣਾ ਨਹੀਂ ਚਾਹੁੰਦੇ।
ਜੀ,
ਤਾਂ ਉਹ ਆਪਦਾ ਜਿਹੜਾ ਸਟੇਕ ਹੈ ਇਸ ਯੂਨੀਵਰਸਿਟੀ ਤੋਂ ਵਾਪਸ ਲੈ ਲੈਂਦਾ। ਫਿਰ 1975 ਦੇ ਵਿੱਚ ਹਰਿਆਣਾ ਵੀ ਸੇਮ ਗੱਲ ਕਹਿੰਦਾ, ਉਹ ਕਹਿੰਦਾ ਜੀ ਅਸੀਂ ਕੁਰੂਕਸ਼ੇਤਰ 'ਚ ਯੂਨੀਵਰਸਿਟੀ ਬਣਾਉਣੀ ਆ, ਅਸੀਂ ਇੱਥੇ ਫੰਡ ਨਹੀਂ ਦੇ ਸਕਦੇ, ਅਸੀਂ ਆਪਦੇ ਪੈਸੇ ਉਧਰ ਲਾਉਣਾ ਚਾਹੁੰਦੇ ਆ। ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਇਹ ਗੱਲ ਦਾ welcome ਕਰਦਾ। ਹਰੇਕ ਸਟੇਟ ਨੂੰ ਅਧਿਕਾਰ ਹੈ ਆਪਦਾ ਪੈਸਾ ਆਪਦੀ ਜ਼ਮੀਨ ਤੇ ਲਾਉਣ ਦਾ।
ਜੀ।
ਹਰੇਕ ਸਟੇਟ ਨੂੰ ਅਧਿਕਾਰ ਹੈ ਕਿ ਉਹ ਆਪਦੀਆਂ ਯੂਨੀਵਰਸਿਟੀਆਂ ਬਣਾਵੇ, ਉਹ ਆਪਦਾ ਇੰਟੈਲੈਕਚੁਅਲ ਸੈਕਸ਼ਨ ਪੈਦਾ ਕਰੇ, ਉਹ ਆਪਦੀ ਜਿਹੜੇ ਨੌਜਵਾਨੀਆਂ ਨੂੰ ਪੜ੍ਹਾਈ ਦੇਵੇ, ਉਹਨਾਂ ਨੂੰ ਮਜ਼ਬੂਤ ਕਰੇ। ਪਰ ਜਿਹੜਾ ਇਹ ਹੱਕ ਹੈ ਪੰਜਾਬ ਦਾ ਵੀ ਹੈ। ਫਿਰ ਜੇ ਪੰਜਾਬ ਇੱਥੇ 40% ਫੰਡ ਦੇ ਰਿਹਾ ਤਾਂ ਉਹਦਾ ਡਿਸੀਜਨ ਮੇਕਿੰਗ 'ਚ ਬੈਠਣ ਦਾ ਹੱਕ ਹੈ।
ਜੀ,
ਜੇ ਪੰਜਾਬ ਅੱਜ ਆਪਦੇ ਲੋਕਾਂ ਦਾ ਟੈਕਸ ਇੱਥੇ ਇਕੱਠਾ ਕਰਕੇ ਦੇ ਰਿਹਾ ਕਿ ਸਾਡੇ ਜਵਾਕ ਇੱਥੇ ਆ ਕੇ ਪੜ੍ਹਨ, ਤਾਂ ਜਿਹੜੀ ਇੱਥੋਂ ਦੀ ਡਿਸੀਜਨ ਮੇਕਿੰਗ ਬਾਡੀ ਹੈ, ਜਿਹਨੂੰ ਸੈਨੇਟ ਹੈ ਕਹਿੰਦੇ ਆਪਾਂ, ਜਿਹਨੂੰ ਇਹਨਾਂ ਨੇ ਭੰਗ ਕਰ ਦਿੱਤਾ, ਉਹਨੂੰ ਬਹਾਲੀ ਦੀ ਲੜਾਈ ਸਾਨੂੰ ਲੜਨੀ ਪਊ, ਨਹੀਂ ਸਾਡਾ ਕੋਈ ਦਾਅਵਾ ਨਹੀਂ ਹੈਗਾ ਪੰਜਾਬ ਯੂਨੀਵਰਸਿਟੀ ਤੇ। ਹੁਣ ਤੁਸੀਂ ਇੱਕ ਗੱਲ ਹੋਰ ਕਰੀ ਕਿ ਇਹਦੇ ਜੜ੍ਹਾਂ ਕਿੱਥੇ ਆ?
ਹਾਂ, ਜੜ੍ਹਾਂ ਕਿੱਥੇ ਔਰ ਕਸੂਰਵਾਰ ਕੌਣ ਹੈ?
ਕਸੂਰਵਾਰ ਕੌਣ ਹੈ? ਅਸਲ ਦੇ ਵਿੱਚ ਗੱਲ ਇਹ ਹੈ ਕਿ ਜੜ੍ਹਾਂ ਇਹਦੀਆਂ ਪਈਆਂ ਨੇ ਰੀਆਰਗੇਨਾਈਜੇਸ਼ਨ ਐਕਟ 1966 ਦੇ ਵਿੱਚ। ਰੀਆਰਗੇਨਾਈਜੇਸ਼ਨ ਐਕਟ ਜਿਹੜਾ 1966 ਦਾ ਬਣਿਆ, ਉਹਦੇ ਵਿੱਚ ਕਲੌਜ਼ ਹੈ 72, ਸੈਕਸ਼ਨ 72 ਹੈ। ਉਹਦੇ ਵਿੱਚ ਬਹੁਤ ਸ਼ਰੇਆਮ ਲਿਖਿਆ ਹੋਇਆ ਹੈਗਾ, ਕਿਉਂਕਿ ਜਦੋਂ ਹਰਿਆਣੇ ਨੇ ਆਪਦਾ ਸਟੇਕ ਬਾਹਰ ਕੱਢ ਲਿਆ ਹਿਮਾਚਲ ਨੇ ਆਪਦਾ ਸਟੇਕ ਬਾਹਰ ਕੱਢ ਲਿਆ, ਤਾਂ ਇਦੋਂ ਬਾਅਦ ਬਣਦਾ ਕੀ ਸੀ?
ਜੀ,
ਇਹਨੂੰ ਸਟੇਟ ਯੂਨੀਵਰਸਿਟੀ ਦਾ ਦਰਜਾ ਦੇਣਾ ਬਣਦਾ ਸੀ ਕਿਉਂਕਿ ਪਹਿਲਾਂ ਇੰਟਰ ਸਟੇਟ ਬਾਡੀ ਸੀਗੀ 47 ਦੇ ਵਿੱਚ, ਕਿਉਂਕਿ ਇਹਦੇ ਵਿੱਚ ਹਰਿਆਣਾ, ਹਿਮਾਚਲ ਤੇ ਆਪਣਾ ਪੰਜਾਬ ਤਿੰਨੇ ਸੀਗੇ, ਸੈਂਟਰ ਵੀ ਇਹਦੇ ਵਿੱਚ ਹੈਗੀ ਸੀ।
ਜੀ,
ਜਦੋਂ ਹਰਿਆਣਾ ਹਿਮਾਚਲ ਨੇ ਆਪਦਾ ਸਟੇਕ ਬਾਹਰ ਕੱਢ ਲਿਆ ਤਾਂ ਬਣਦਾ ਕੀ ਸੀਗਾ ਕਿ ਅਸੀਂ ਇਹਨੂੰ ਸਟੇਟ ਯੂਨੀਵਰਸਿਟੀ ਦਾ ਦਰਜਾ ਦਿੰਦੇ। ਪਰ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ 1966 ਦਾ, ਉਹਦਾ ਕਲੌਜ਼ 72 ਇਹ ਕਹਿੰਦਾ ਹੈਗਾ ਕਿ ਇਹ ਜਿਹੜੇ ਇੰਸਟੀਟਿਊਟ ਨੇ, ਇਹਨਾਂ ਦੇ ਉੱਤੇ ਜਿਹੜੀ ਡਿਸੀਜਨ ਮੇਕਿੰਗ ਆ, ਜਿਹੜੀ ਇਹਨਾਂ ਦੇ ਐਕਟ ਦੇ ਵਿੱਚ ਅਮੈਂਡਮੈਂਟ ਕਰਨੀ ਹੈ, ਉਹਦੀ ਪਾਵਰ ਸੈਂਟਰ ਕੋਲ ਹੈ, ਉਹਦੀ ਪਾਵਰ ਸਟੇਟ ਕੋਲ ਨਹੀਂ ਹੈਗੀ। 1947 ਤੋਂ ਲੈ ਕੇ 66 ਤੱਕ ਉਹਦੀ ਪਾਵਰ ਸਟੇਟ ਕੋਲੇ ਰਹੀ ਹੈ ਪਰ ਜਦੋਂ ਰੀਆਰਗੇਨਾਈਜੇਸ਼ਨ ਐਕਟ 1966 ਬਣ ਜਾਂਦਾ, ਉਦੋਂ ਨਾਲ ਦੀ ਨਾਲ ਉਹਦੀ ਪਾਵਰ ਹੈ ਜਿਹੜੀ ਉਹ ਸੈਂਟਰ ਕੋਲ ਚਲੀ ਜਾਂਦੀ ਹੈ।
ਜੀ।
BBMB ਦਾ ਵੀ ਰੌਲਾ ਇਹ ਹੈ। ਤਾਂ ਇਹੋ ਜਿਹੀਆਂ ਬਹੁਤ ਸਾਰੇ ਇੰਸਟੀਟਿਊਟ ਨੇ ਜਿਨ੍ਹਾਂ ਦੀ ਜਿਹੜੀ ਐਕਟ ਦੇ ਵਿੱਚ ਅਮੈਂਡਮੈਂਟ ਕਰਨ ਦੀ ਪਾਵਰ ਸੈਂਟਰ ਕੋਲੇ ਪਈ ਹੈ, ਤਾਂ ਅੱਜ ਉਹ ਸਾਡੇ ਨਾਲ ਖੇਡਾਂ ਖੇਡ ਰਹੀ ਹੈ।
ਇਹਦੀ ਸਾਰੀ ਜ਼ਿੰਮੇਵਾਰ ਸੈਂਟਰ ਆ, ਪੰਜਾਬ ਗਵਰਨਮੈਂਟ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ?
ਨਹੀਂ, ਮੈਂ ਇਹ ਨਹੀਂ ਕਹੂੰਗਾ।
ਜਦੋਂ 66 ਦਾ ਐਕਟ ਬਣਿਆ, ਸਾਡੀ ਲੜਾਈ ਇਹ ਕਿਉਂ ਨਹੀਂ ਰਹੀ ਕਿ ਸਾਡੇ ਹੱਥ ਸਾਰੀ ਡਿਸੀਜਨ ਮੇਕਿੰਗ ਰਹਿੰਦੀ? ਸਾਡੀ ਲੜਾਈ ਇਹ ਕਿਉਂ ਨਹੀਂ ਰਹੀ, ਜਦੋਂ ਹਰਿਆਣੇ ਨੇ ਤੇ ਹਿਮਾਚਲ ਨੇ ਆਪਦਾ ਸਟੇਕ ਬਾਹਰ ਕੱਢਿਆ, ਅਸੀਂ ਕਿਉਂ ਨਹੀਂ ਇਹ ਡਿਮਾਂਡ ਰੱਖੀ ਕਿ ਇਹਨੂੰ ਸਟੇਟ ਯੂਨੀਵਰਸਿਟੀ ਬਣਾਓ? ਇਦੋਂ ਉਲਟ ਹੁੰਦਾ ਰਿਹਾ, ਇਦੋਂ ਉਲਟ ਹੁੰਦਾ ਰਿਹਾ ਕਿ 2008 ਦੇ ਵਿੱਚ ਬਾਦਲ ਸਰਕਾਰ ਸੀ। ਬਾਦਲ ਸਰਕਾਰ ਨੇ ਕਹਿਤਾ ਕਿ ਹਾਂਜੀ, ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ, ਪਰ ਜਿਹੜੀਆਂ ਹੋਰ ਸੈਂਟਰਲ ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਆਉਣੀਆਂ, ਉਹ ਨਾ ਰੋਕਿਓ। ਠੀਕ ਹੈ, ਆਈਂ ਕੈਪਟਨ ਸਰਕਾਰ ਨੇ ਕਰਿਆ। ਤੇ ਕੁਝ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਯੂਨੀਵਰਸਿਟੀ ਦੇ ਵਿੱਚ ਕੁਝ ਇਦਾਂ ਦੇ ਪ੍ਰੋਫੈਸਰ ਜਾਂ ਫੈਕਲਟੀ ਵੀ ਬੈਠੀ ਹੈ ਜਿਹੜੀ ਚਾਹੁੰਦੀ ਹੈ ਕਿ ਇਹਨੂੰ ਸੈਂਟਰ ਯੂਨੀਵਰਸਿਟੀ ਬਣਾ ਦਿੱਤਾ ਜਾਵੇ। ਉਹਨਾਂ ਦੇ ਬਹੁਤ ਛੋਟੇ ਛੋਟੇ ਇੰਟਰਸਟ ਨੇ। ਸਾਡੀਆਂ ਜੀ ਤਨਖਾਹਾਂ ਵੱਧ ਜਾਣਗੀਆਂ, ਸਾਡੀਆਂ ਜੀ ਜਿਹੜੀ ਰਿਟਾਇਰਮੈਂਟ ਏਜ ਹੈ, ਜਿਵੇਂ ਹੁਣ 58 ਹੈ, ਉਹ 62 ਹੋ ਜਾਊਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸੈਂਟਰ ਦੀ ਜਿਹੜੀ ਰਿਟਾਇਰਮੈਂਟ ਏਜ ਆ, ਉਹ ਵੱਧ ਹੁੰਦੀ ਹੈ ਜਾਂ ਉਹਨਾਂ ਦੀ ਤਨਖਾਹ ਵੱਧ ਹੁੰਦੀ ਹੈ। ਤਾਂ ਤੁਸੀਂ ਐਂ ਮੰਨੋ ਵੀ ਜਿਨ੍ਹਾਂ ਨੂੰ ਅਸੀਂ ਇੰਟੈਲੈਕਚੁਅਲ ਕਹਿੰਦੇ ਆ ਕਿ ਸਾਡੇ ਪ੍ਰੋਫੈਸਰ ਨੇ, ਸੈਕਸ਼ਨ ਬਹੁਤ ਥੋੜਾ ਉਹ, ਪਰ ਉਹ ਮਾਇਨੇ ਬਹੁਤ ਰੱਖਦਾ ਹੈਗਾ। ਜਿਹੜਾ ਇਹ ਕਹਿੰਦਾ ਕਿ ਇਹਨੂੰ ਸੈਂਟਰ ਯੂਨੀਵਰਸਿਟੀ ਬਣਾ ਦਿਓ, ਇੱਥੇ ਪਤਾ ਨਹੀਂ ਕਿੰਨਾ ਕੁ ਫੰਡ ਆ ਜਾਊਗਾ। ਜਿਹੜਾ ਫੰਡ ਦਾ ਮਾਮਲਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਪੈਕ ਇੰਸਟੀਚਿਊਟ ਹੈ, ਸੈਂਟਰ ਦਾ ਇੰਸਟੀਚਿਊਟ ਹੈ 80,000 ਰੁਪਇਆ ਉੱਥੇ ਇਕੱਲੀ ਹੋਸਟਲ ਦੀ ਫੀਸ ਹੈ। ਜੇ ਮੋਦੀ ਕੋਲ ਇੰਨੀ ਫੰਡ ਹੈ, ਉਹਨੂੰ ਦੇ ਦੇ। ਜੇ ਸੈਂਟਰ ਗਵਰਨਮੈਂਟ ਕੋਲੇ ਸੈਂਟਰ ਯੂਨੀਵਰਸਿਟੀ ਨੂੰ ਦੇਣ ਨੂੰ ਇੰਨਾ ਹੀ ਫੰਡ ਹੈ, ਸੈਂਟਰ ਇੰਸਟੀਚਿਊਟਾਂ ਨੂੰ ਦੇਣ ਨੂੰ ਇੰਨਾ ਹੀ ਫੰਡ ਹੈ, ਆਈਆਈਟੀਜ਼ ਨੇ, ਆਈਆਈਐਮ ਨੇ, 3-3 ਲੱਖ ਰੁਪਏ ਇਹਨਾਂ ਦੀ ਫੀਸ ਹੈ। ਮੈਨੂੰ ਦੱਸ ਦਿਓ ਵੀ ਜੇ ਇਸ ਨੂੰ ਅੱਜ ਤੱਕ ਪਿੰਡ ਦਾ ਕੋਈ ਮੁੰਡਾ ਮਿਲਿਆ ਹੋਵੇ, ਕੁੜੀ ਮਿਲੀ ਹੋਵੇ ਜਿਹੜੀ ਆਈਆਈਐਮ ਚ ਪੜ੍ਹਦੀ ਹੋਵੇ? ਕਿਉਂਕਿ ਇੰਨੀ ਫੀਸ ਦੇ ਵਿੱਚ ਪਿੰਡਾਂ ਦੇ ਮੁੰਡੇ ਕੁੜੀਆਂ ਉੱਥੇ ਪੜ੍ਹ ਹੀ ਨਹੀਂ ਸਕਦੇ। ਸੈਂਟਰ ਦੇ ਜਿੰਨੇ ਇੰਸਟੀਚਿਊਟ ਨੇ, ਉਹਨਾਂ ਦੀ ਫੀਸ ਇੱਥੋਂ ਨਾਲੋਂ 100 ਗੁਣਾ ਜ਼ਿਆਦਾ ਹੈ।
ਤੁਸੀਂ ਪ੍ਰੋਫੈਸਰਾਂ ਦੀ ਗੱਲ ਕਰੀ ਹੈ, ਇਸ ਮੋਰਚੇ ਦੀ ਹਮਾਇਤ ਕਰ ਰਹੇ ਨੇ ਪ੍ਰੋਫੈਸਰ? ਜਿਹੜੇ ਪ੍ਰੋਫੈਸਰ ਇਸ ਯੂਨੀਵਰਸਿਟੀ ਦੇ ਸਿਰ ਦੇ ਉੱਪਰੋਂ ਖਾ ਰਹੇ ਨੇ ਜਾਂ ਇਸ ਯੂਨੀਵਰਸਿਟੀ ਦੇ ਵਿੱਚ ਰਹਿ ਕੇ ਆਪਣੇ ਬੱਚੇ ਪਾਲ ਰਹੇ ਨੇ, ਉਹਨਾਂ ਨੇ ਕਦੇ ਹਮਾਇਤ ਕੀਤੀ ਮੋਰਚੇ ਦੀ ਕਿਸੇ ਦੀ?
ਨਹੀਂ, ਬਿਲਕੁਲ। ਦੇਖੋ, ਪਿਛਲੀ ਵਾਰ 100 ਦਿਨ ਦਾ ਧਰਨਾ ਲੱਗਿਆ ਸੈਨੇਟ ਦਾ, ਉਹਦੇ ਵਿੱਚ ਕਾਫੀ ਪ੍ਰੋਫੈਸਰ ਆਏ। ਠੀਕ ਹੈ, ਪਰ ਮੈਂ ਕਹਿਣਾ ਕਿ ਪ੍ਰੋਫੈਸਰਾਂ ਦੀ ਕੁਝ ਲੌਬੀ ਹੈ ਇਹ ਜੀ, ਜਿਹੜੀ ਸੈਂਟਰ ਗਵਰਨਮੈਂਟ ਦੇ ਨੇੜੇ ਹੈ। ਠੀਕ ਹੈ, ਜਿਹੜੀ ਆਰਐਸਐਸ ਦੀ ਲੌਬੀ ਇੱਥੇ ਬੈਠੀ ਹੈ ਪ੍ਰੋਫੈਸਰਾਂ ਦੀ, ਉਹ ਸੈਂਟਰ ਗਵਰਨਮੈਂਟ ਦੇ ਨੇੜੇ ਹੈ। ਉਹ ਚਾਹੁੰਦੀ ਹੈ ਕਿ ਇਹ ਯੂਨੀਵਰਸਿਟੀ ਸੈਂਟਰਲਾਈਜ਼ ਹੋ ਜੇ, ਇੱਥੇ ਸੈਨੇਟ ਦੀ ਥਾਂ, ਇਲੈਕਟਡ ਬਾਡੀ ਦੀ ਥਾਂ ਨੋਮੀਨੇਟਡ ਬਾਡੀ ਆ ਜੇ, ਕਿਉਂਕਿ ਉਹਨਾਂ ਨੂੰ ਪਤਾ ਜਿੱਦੇ ਨੋਮੀਨੇਟ ਹੋਣਾ, ਹੋਣਾ ਤਾਂ ਅਸੀਂ ਹੈ ਨਾ। ਉਹ ਪ੍ਰੋਫੈਸਰਾਂ ਨੂੰ ਪਤਾ ਕਿ ਸਾਡੀ ਸਰਕਾਰ ਨਾਲ ਬਣਦੀ ਹੈ, ਨੋਮੀਨੇਟ ਤਾਂ ਅਸੀਂ ਹੋਣਾ, ਸਾਡੇ ਹੱਥ ਪਾਵਰ ਆਊਗੀ। ਤਾਂ ਉਹ ਲੌਬੀ ਇਹ ਗੱਲ ਨੂੰ ਪੁਸ਼ ਕਰ ਰਹੀ ਹੈ ਬਹੁਤ ਟਾਈਮ ਤੋਂ।
ਜਿਹੜਾ 2.5 ਕਰੋੜ ਵਾਲਾ ਮਸਲਾ ਚੱਲ ਰਿਹਾ ਕਿ ਪੰਜਾਬ ਸਰਕਾਰ 2.5 ਕਰੋੜ ਦੇ ਵਿੱਚ ਯੂਨੀਵਰਸਿਟੀ ਵੇਚਣਾ ਚਾਹੁੰਦੀ ਸੀਗੀ, ਬਹੁਤ ਪਹਿਲਾਂ ਵੇਚਤੀ ਸੀਗੀ, ਸਟੂਡੈਂਟਾਂ ਨੇ ਮੁਜ਼ਾਹਰਾ ਕੀਤਾ, ਉਹਨਾਂ ਤੇ ਲਾਠੀ ਚਾਰਜ ਹੋਇਆ, ਜਿਹੜਾ ਕੱਲ ਵੀ ਕਾਫੀ ਰੌਲਾ ਪਿਆ ਇਸ ਚੀਜ਼ ਨੂੰ ਲੈ ਕੇ, ਹਨਾ? ਇਹ ਕੀ ਸੀਗਾ ਪੂਰਾ 2.5 ਕਰੋੜ ਵਾਲਾ ਕੀ ਮਸਲਾ, ਇਹ ਸਮਝਾਓ।
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਧਰਨਾ ਬਹੁਤ ਵੱਡਾ ਹੈ, ਮੋਰਚੇ ਦੀ ਲੜਾਈ ਬਹੁਤ ਵੱਡੀ ਹੈ।
ਤਾਂ ਮੈਨੂੰ ਇਹ ਲੱਗਦਾ ਕਿ ਜੋ ਇੱਕ ਦਿਨ ਪਹਿਲਾਂ ਵੀ ਘਟਨਾ ਹੋਈ ਜਾਂ ਉਹ ਇੰਡੀਵਿਜੂਅਲ ਜੋ ਵੀ ਐਕਟ ਹੋਇਆ, ਅਸੀਂ ਮੋਰਚੇ ਵੱਲੋਂ ਵੀ ਉਹਦਾ ਸਪਸ਼ਟੀਕਰਨ ਦਿੱਤਾ ਕਿ ਸਾਡਾ ਦੁਸ਼ਮਣ ਸੰਘ ਹੈ, ਸਾਡੀ ਦੁਸ਼ਮਣ ਆਰਐਸਐਸ ਹੈ। ਅਸੀਂ ਸਿੰਬੋਲਿਕਲੀ ਉੱਥੇ ਆਰਐਸਐਸ ਦੀ ਖਾਕੀ ਇੱਕ ਟੰਗੀ ਵੀ ਪਈ ਹੈ ਕਿ ਸਾਡਾ ਦੁਸ਼ਮਣ ਕੌਣ ਹੈ, ਸਾਰਿਆਂ ਨੂੰ ਦਿਖੇ। ਤਾਂ ਜਿਹੜੇ ਉਹ ਦੁਸ਼ਮਣ ਦੇ ਉਲਟ ਲੜਨ ਵਾਲੀਆਂ ਫੋਰਸਾਂ ਨੇ, ਚਾਹੇ ਉਹ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਪੰਜਾਬ ਦੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਆਪੋਜੀਸ਼ਨ ਦੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਕਿਸਾਨ ਯੂਨੀਅਨਾਂ, ਟ੍ਰੇਡ ਯੂਨੀਅਨਾਂ ਨੇ, ਉਹ ਸਾਡੀਆਂ ਮਿੱਤਰ ਨੇ। ਇਸ ਮੋਰਚੇ ਨੂੰ ਜੇ ਅਸੀਂ ਸਕਸੈਸਫੁਲ ਬਣਾਉਣਾ ਹੈ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੇ, ਤਾਂ ਉਹ ਸਾਡੀਆਂ ਮਿੱਤਰ ਨੇ, ਸਾਡਾ ਦੁਸ਼ਮਣ ਸੰਘ ਹੈ। ਠੀਕ ਹੈ, ਅਸੀਂ ਉਹਦੇ ਉਲਟ ਇੱਕ ਲਾਮਬੰਦੀ ਕਰਕੇ ਹੀ ਲੜਨਾ। ਤਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਰਹੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਕੱਲੀਆਂ ਆਮ ਆਦਮੀ ਨਹੀਂ ਨਾ ਰਹੀਆਂ। 2008 ਤੋਂ ਲੈ ਕੇ ਹੁਣ ਤੱਕ ਜਿੰਨੀਆਂ ਸੈਨੇਟ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸੀਐਮ ਸੈਨੇਟ ਦਾ ਮੈਂਬਰ ਹੁੰਦਾ ਹੈ। ਇੱਕ ਵੀ ਸੀਐਮ ਨੇ ਇੱਕ ਵੀ ਮੀਟਿੰਗ ਅਟੈਂਡ ਨਹੀਂ ਕਰੀ।
ਕਿਸੇ ਨੇ ਵੀ?
ਕਿਸੇ ਨੇ ਵੀ। ਤੇ ਇੱਕ ਗੱਲ ਹੈਰਾਨੀ ਦੀ ਹੋਰ ਹੈ, ਜਿਹੜਾ ਸੈਂਟਰ ਦਾ ਨੁਮਾਇੰਦਾ ਹੈ, ਉਹਨੇ ਇੱਕ ਵੀ ਛੱਡੀ ਨਹੀਂ। ਮਤਲਬ ਜਿਹੜੇ ਹੋਮਵਰਕ ਕਰ ਰਹੇ ਸੀ ਉਹ ਤਾਂ ਲੱਗੇ ਪਏ ਸੀ, ਜਿਹੜੇ ਸੁੱਤੇ ਸੀ ਉਹ ਸੁੱਤੇ ਪਏ ਸੀ। ਮੈਂ ਤਾਂ ਇੰਨੀ ਗੱਲ ਕਹਿਣਾ ਚਾਹੂੰਗਾ ਕਿ ਸਮਝਣ ਵਾਲੇ ਸਮਝ ਲੈਣਗੇ ਕਿ ਮੈਂ ਕਹਿ ਰਿਹਾ ਕਿ ਇਕੱਲੀ ਇੱਕ ਪਾਰਟੀ ਦਾ ਕਸੂਰ ਨਹੀਂ, ਪੂਰੀ ਜਿਹੜਾ ਪੰਜਾਬ ਦਾ ਢਾਂਚਾ ਹੈਗਾ, ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਜਿਹੜੇ ਰਾਜਸੀ ਸਵਾਲ ਨੇ, ਰੀਆਰਗੇਨਾਈਜੇਸ਼ਨ ਐਕਟ ਦਾ ਸਵਾਲ ਹੈ, ਰੀਆਰਗੇਨਾਈਜੇਸ਼ਨ ਐਕਟ 1966 ਦਾ ਜਿਹੜਾ ਐਡਾ ਵੱਡਾ ਸਵਾਲ ਖੜਾ, ਜਿਹਦੇ ਅਨੰਦਪੁਰ ਦਾ ਮਤਾ ਨਿਕਲਿਆ ਆ, ਜਿਹਦੇ ਵਿੱਚੋਂ ਐਡੇ ਐਡੇ ਸਾਡੇ ਲੋਕ ਸ਼ਹੀਦ ਹੋ ਗਏ, ਜਿਹਚੋਂ ਇੱਕ ਪੂਰੀ ਖਾੜਕੂ ਲਹਿਰ ਨਿਕਲ ਆਈ, ਸਾਡੇ ਉਹ ਸਵਾਲ ਹਜੇ ਵੀ ਉਵੇਂ ਦੇ ਉਵੇਂ ਹੀ ਖੜੇ ਨੇ। ਉਦੋਂ ਉਹ ਮਰੀ ਗਏ, ਅੱਜ ਅਸੀਂ ਸੜਕਾਂ ਤੇ ਬੈਠੇ ਮਰੀ ਜਾਂਦੇ ਆ। ਮਤਲਬ ਸਾਡੇ ਜਿਹੜੇ ਪੋਲੀਟੀਕਲ ਕੁਐਸਚਨ ਨੇ ਪੰਜਾਬ ਦੇ, ਉੱਥੇ ਦੇ ਉੱਥੇ ਹੀ ਖੜੇ ਨੇ। ਜਿੰਨਾ ਚਿਰ ਇੱਕ ਗੱਲ ਮੈਂ ਚ ਹੋਰ ਕਹਿਣਾ ਚਾਹੁੰਦਾ ਕਿ 1966 ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਦਾ ਮਸਲਾ ਹੈਗਾ, ਜਿਹੜਾ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਇਹਨੂੰ ਲੀਗਲੀ ਲੜਨਾ ਚਾਹੁੰਦੇ ਹਾਂ ਜਿਹੜੇ ਪੋਲੀਟੀਕਲ ਸਵਾਲ ਆ ਉਹ ਲੀਗਲੀ ਨਹੀਂ ਲੜੇ ਜਾਂਦੇ, ਉਹ ਸੜਕਾਂ ਤੇ ਲੜੇ ਜਾਂਦੇ ਨੇ। 2007 ਦਾ ਇੱਕ ਕੇਸ ਹੈ, ਰੀਆਰਗੇਨਾਈਜੇਸ਼ਨ ਐਕਟ ਦਾ 78 ਸੈਕਸ਼ਨ ਹੈ ਉਹਦੇ ਉਲਟ ਹਾਈ ਕੋਰਟ 'ਚ ਇੱਕ ਇੱਥੋਂ ਦਾ ਜਿਹੜਾ ਸਟੂਡੈਂਟ ਹੈ ਜਾਂ ਇੱਥੋਂ ਪੜ੍ਹ ਕੇ ਗਿਆ ਹੋਇਆ ਸਟੂਡੈਂਟ ਵਕੀਲ ਹੈ, ਉਹ ਗਿਆ ਲੜਨ ਵਾਸਤੇ। ਉਹ ਹਜੇ ਤੱਕ ਆਪਾਂ 2025 'ਚ ਬੈਠੇ, ਉਹਦਾ ਕੋਈ ਹੱਲ ਨਹੀਂ ਹੋਇਆ, ਕਿਉਂਕਿ ਉਹ ਇੱਕ ਪੋਲੀਟੀਕਲ ਕੁਐਸਚਨ ਹੈ। ਸਾਨੂੰ ਉਹਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਸਿਰ ਜੋੜ ਕੇ, ਸਾਨੂੰ ਦੁਸ਼ਮਣ ਨੂੰ ਪਛਾਣਦੇ ਹੋਏ ਸਾਨੂੰ ਕੋਈ ਰਾਏ ਕਰਨੀ ਪਊ, ਸਾਨੂੰ ਇੱਕ ਮਸ਼ਵਰਾ ਕਰਨਾ ਪਊ ਕਿ ਅਸੀਂ ਪੰਜਾਬ ਦੀ ਨੁਮਾਇੰਦਗੀ, ਚਾਹੇ ਉਹ ਬੀਬੀਐਮਬੀ 'ਚ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ 'ਚ ਹੋਵੇ, ਉਹ ਕਿਵੇਂ ਬਹਾਲ ਕਰਾਉਣੀ ਹੈ। ਤਾਂ ਸਾਨੂੰ ਇਹ ਲੱਗਦਾ ਕਿ ਲੀਗਲੀ ਜਾਣ ਨਾਲੋਂ ਸਾਨੂੰ ਸੜਕਾਂ ਤੇ ਲੜਾਈ ਵੱਧ ਲੜਨ ਦੀ ਲੋੜ ਹੈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਸੁਖਮਨ ਹੋਰਾਂ ਦੇ ਨਾਲ ਇਹ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੇ ਜ਼ਰੀਏ ਬਹੁਤ ਕੁਝ ਅਜਿਹਾ ਸਾਹਮਣੇ ਆਇਆ ਜਿਸ ਦੇ ਵਿੱਚ ਕਈ ਆਪ ਮੁਹਾਰੇ ਗੱਲਾਂ ਕਰ ਰਹੇ ਨੇ, ਪਰ ਲੀਗਲੀ ਤੌਰ ਤੇ ਕੀ ਆ, ਯੂਨੀਵਰਸਿਟੀ ਦੀਆਂ ਜੜ੍ਹਾਂ ਕਿੱਥੇ ਜੁੜੀਆਂ ਨੇ ਔਰ ਇਸ ਦਾ ਅਸਲੀ ਕਸੂਰਵਾਰ ਕੌਣ ਆ, ਇਹ ਸਾਰੀ ਗੱਲਬਾਤ ਇਸ ਇੰਟਰਵਿਊ ਦੇ ਜ਼ਰੀਏ ਅਸੀਂ ਤੁਹਾਡੇ ਸਨਮੁਖ ਰੱਖੀ ਆ। ਦੇਖਦੇ ਹਾਂ ਕਿ ਇਸ ਇੰਟਰਵਿਊ ਨੂੰ ਕਿੰਨੇ ਕੁ ਲੋਕ ਪਸੰਦ ਕਰਦੇ ਨੇ ਔਰ ਕਿੰਨੇ ਕੁ ਲੋਕਾਂ ਤੱਕ ਇਹ ਪਹੁੰਚ ਕਰਦੇ ਆ। ਪਰ ਫਿਰ ਵੀ ਅਸੀਂ ਕਹਿਣਾ ਚਾਹਾਂਗੇ ਕਿ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਸ ਦੇ ਵਿੱਚ ਬਹੁਤ ਅਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਆਮ ਨੌਲੇਜ ਤੋਂ ਕਿਤੇ ਉੱਪਰ ਦੀਆਂ ਨੇ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ।